ਕੋਸ਼ਿਸ਼ ਕਰੀਏ ਪੂਰਾ ਪੂਰਾ ਲਾਹਾ ਲਿਆ ਜਾਵੇ। ਕਈ ਫਾਰਮੂਲੇ ਇਦਾਂ ਦੇ ਹੁੰਦੇ ਆ ਜਿਹੜੇ ਸਮਝ ਵਿੱਚ ਆ ਜਾਣ ਤੇ ਬਾਕੀ ਦੇ ਸਵਾਲ ਜਿਹੜੇ ਆ ਨਾ ਹੱਲ ਕਰਨੇ ਸੌਖੇ ਹੋ ਜਾਂਦੇ। ਕੋਸ਼ਿਸ਼ ਕਰੀਦੀ ਹੈ ਕਿ ਕੋਈ ਨਾ ਕੋਈ ਇਦਾਂ ਦਾ ਫਾਰਮੂਲਾ ਸਾਡੇ ਦਿਮਾਗ 'ਚ ਆਵੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੇ ਬੜੇ ਜਿਹੜੇ ਸਵਾਲ ਨੇ ਅਸੀਂ ਹੱਲ ਕਰ ਸਕੀਏ। ਗੁਰਬਾਣੀ ਨੂੰ ਪੜ੍ਹਦਿਆਂ, ਸੁਣਦਿਆਂ, ਸਮਝਦਿਆਂ ਫਿਰ ਸਾਡਾ ਇੱਕ ਆਪਣਾ ਓਪੀਨੀਅਨ ਬਣਦਾ ਹੈ, ਆਪਣਾ ਨਜ਼ਰੀਆ ਬਣਦਾ ਹੈ, ਹਰ ਚੀਜ਼ ਨੂੰ ਵੇਖਣ ਦਾ ਆਪਣਾ ਇੱਕ ਪੁਆਇੰਟ ਆਫ View ਬਣਦਾ ਹੈ। ਉਹਦੇ ਮੁਤਾਬਕ ਫਿਰ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਲੈਣੇ ਹੁੰਦੇ ਆ। ਕੋਈ ਵੀ ਫੈਸਲਾ ਕਿਸੇ ਲਈ ਠੀਕ ਹੋ ਸਕਦਾ ਹੈ, ਦੂਸਰੇ ਲਈ ਉਹ ਫੈਸਲਾ ਗਲਤ ਹੋ ਸਕਦਾ ਹੈ। ਜਿਹੜਾ ਦੂਸਰੇ ਲਈ ਗਲਤ ਹੈ ਉਹ ਦੂਸਰੇ ਲਈ ਠੀਕ ਹੋ ਸਕਦਾ ਹੈ। ਜ਼ਰੂਰੀ ਨਹੀਂ ਕਿ ਮੇਰਾ ਫੈਸਲਾ ਤੁਹਾਡੇ ਲਈ ਵੀ ਠੀਕ ਹੋਵੇ। ਤੁਹਾਡੀ ਜ਼ਿੰਦਗੀ ਆਪਣੀ ਹੈ, ਵੱਖਰੇ ਤਰ੍ਹਾਂ ਦੇ ਹਾਲਾਤ ਹੋਣਗੇ ਔਰ ਵੱਖਰੇ ਤਰ੍ਹਾਂ ਦੇ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਫੈਸਲੇ ਲੈਣੇ ਪੈਂਦੇ। ਇਸੇ ਕਰਕੇ ਮੈਂ ਇਹ ਗੱਲ ਪਿੱਛੇ ਜੇ ਕੀਤੀ ਸੀ ਵੀ ਗੁਰੂ ਸਾਹਿਬ ਨੇ ਸਿਧਾਂਤ ਨਹੀਂ ਦਿੱਤੇ, ਗੁਰੂ ਸਾਹਿਬ ਨੇ ਸਾਨੂੰ ਨਜ਼ਰੀਆ ਦਿੱਤਾ। ਹੁਣ ਸਾਡੇ ਵਰਗਿਆਂ ਬੰਦਿਆਂ ਨੂੰ ਇਹ ਕਿਹਾ ਜਾਂਦਾ ਵੀ ਇਹ ਸਿਧਾਂਤਕ ਪ੍ਰਚਾਰਕ ਹਨ, ਵੀ ਸਿਧਾਂਤ ਦਾ ਪ੍ਰਚਾਰ ਕਰਦੇ ਆ, ਵੀ ਇਹਨਾਂ ਨੂੰ ਬੁਲਾਓ ਭਾਈ, ਇਹ ਠੀਕ ਨੇ, ਇਹਨਾਂ ਨੂੰ ਸਿਧਾਂਤ ਦੀ ਸਮਝ ਹੈ, ਇਹ ਸਿਧਾਂਤ ਦਾ ਪ੍ਰਚਾਰ ਕਰਨਗੇ, ਇਹਨਾਂ ਨੂੰ ਸੱਦੋ। ਪਰ ਮੈਂ ਬੇਨਤੀ ਇਹ ਕਰ ਰਿਹਾ ਵੀ ਸਿਧਾਂਤ ਦਿੱਤਾ ਹੀ ਨਹੀਂ ਗੁਰੂ ਸਾਹਿਬ ਨੇ। ਸਾਡੇ ਗੁਰੂ ਸਾਹਿਬ ਨੇ ਸਾਨੂੰ ਨਜ਼ਰੀਆ ਦਿੱਤਾ, ਸਿਧਾਂਤ ਨਹੀਂ ਨਜ਼ਰੀਆ ਦਿੱਤਾ। ਤੇ ਸਾਨੂੰ ਵੀ ਅੱਗੇ ਨਜ਼ਰੀਆ ਹੀ ਦੇਣਾ ਪੈਣਾ। ਸਾਨੂੰ ਪਹਿਲਾਂ ਆਪਣਾ ਨਜ਼ਰੀਆ ਬਣਾਉਣਾ ਪੈਣਾ, ਜਿਹੜੇ ਪ੍ਰਚਾਰਕ ਆ ਸਾਨੂੰ ਆਪਣਾ ਨਜ਼ਰੀਆ ਬਣਾਉਣਾ ਪੈਣਾ। ਫਿਰ ਸਾਨੂੰ ਅਗਲੇ ਦੱਸਣ, ਜਿਨ੍ਹਾਂ ਨੂੰ ਤੁਸੀਂ ਦੱਸਦੇ ਹੋ, ਸੁਣਾਉਂਦੇ ਹੋ ਸਟੇਜ ਤੇ, ਉਹਨਾਂ ਨੂੰ ਤੁਹਾਨੂੰ ਇਹ ਸਮਝਾਉਣਾ ਪੈਣਾ ਵੀ ਤੁਸੀਂ ਨਜ਼ਰੀਆ ਕਿੱਦਾਂ ਬਣਾਉਣਾ। ਗੁਰੂ ਸਾਹਿਬ ਦਾ ਨਜ਼ਰੀਆ ਸੀ, ਅਸੀਂ ਵੀ ਨਜ਼ਰੀਆ ਬਣਾਉਣਾ ਤੇ ਜਿਹੜੀ ਸੁਣਨ ਵਾਲੇ ਨੇ ਉਹ ਵੀ ਆਪਣਾ ਨਜ਼ਰੀਆ ਬਣਾ ਸਕਣ। ਸਿਧਾਂਤ ਨਹੀਂ ਦਿੱਤਾ ਜਾ ਸਕਦਾ। ਇਹਦੇ ਲਈ ਐਗਜ਼ਾਮਪਲ ਮੈਂ ਦਿੱਤੀ ਸੀ। ਕਿਰਪਾ ਕਰਕੇ ਜਿਹੜੇ ਬੱਚਾ ਕੋਈ ਰੌਲਾ ਪਾਵੇ ਭੈਣਾਂ ਆਪ ਖਿਆਲ ਰੱਖਿਓ। ਸਾਰੇ ਜਿਹੜੇ ਵੀਰ ਭਰਾ ਹੋ ਨਾ, ਕਈਆਂ ਦਾ IQ level ਬਹੁਤ ਤਕੜਾ ਹੁੰਦਾ ਹੈ, ਗੱਲ ਜਿੱਦਾਂ ਦੀ ਮਰਜ਼ੀ ਹੋਵੇ ਉਹ ਬੜੀ ਛੇਤੀ ਸਮਝ ਜਾਂਦੇ ਆ ਤੇ ਉਹਨਾਂ ਨੂੰ ਜ਼ਿਆਦਾ ਸ਼ਬਦਾਂ ਦੀ ਵੀ ਲੋੜ ਨਹੀਂ ਪੈਂਦੀ। ਮਾੜੀ ਜੀ ਗੱਲ ਕਰੋ ਉਹਨੇ ਨਾਲ ਹੀ ਪਕੜ ਜਾਂਦੇ। ਇਹ ਨਹੀਂ ਵੀ ਬਾਹਲਾ ਵਿਸਥਾਰ ਕਰਨਾ ਪੈਂਦਾ। ਕਈਆਂ ਨੂੰ ਇਸ਼ਾਰਾ ਹੀ ਸਮਝ ਆ ਜਾਂਦਾ ਤੇ ਕਈਆਂ ਨੂੰ ਘੰਟਾ ਵੀ ਮੱਥਾ ਮਾਰੋ ਤਾਂ ਵੀ ਉਹਨਾਂ ਦੇ ਦਿਮਾਗ 'ਚ ਨਹੀਂ ਵੜਦੀ। ਸਿੱਧੀਆਂ ਸਿੱਧੀਆਂ ਗੱਲਾਂ ਆ, ਕੋਈ ਬਹੁਤੀ ਡੂੰਘੀ ਗੱਲ ਨਹੀਂ, ਸਿੱਧੀ ਸਿੱਧੀ ਗੱਲ ਹੈ। ਹੁਣ ਤੁਸੀਂ ਮੈਨੂੰ ਦੱਸੋ, ਮੈਂ ਇਹ ਗੱਲ ਪਿੱਛੇ ਜੇ ਕਹੀ ਪੱਖੋਵਾਲ ਦੀਵਾਨ ਵਿੱਚ, ਕਈਆਂ ਨੇ ਬੜਾ ਰੌਲਾ ਪਾਇਆ ਇਸ ਗੱਲ ਦਾ ਵੀ ਇਹ ਕਿੱਦਾਂ ਕਹਿਤਾ ਇਹਨਾਂ ਨੇ, ਪਰ ਤੁਸੀਂ ਧਿਆਨ ਨਾਲ ਮੇਰੀ ਗੱਲ ਨੂੰ ਸੁਣੋਗੇ ਫਿਰ ਸਮਝ ਵਿੱਚ ਵੀ ਆ ਜਾਏਗੀ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਵਾਬ ਦਿਓ ਸਿੰਘੋ, ਇੱਕ ਸਿਧਾਂਤ ਹੈ ਵੀ ਸੱਚ ਬੋਲਣਾ ਚਾਹੀਦਾ, ਇਹ ਸਿਧਾਂਤ ਹੈ ਨਾ? ਸਾਰੇ ਹੀ ਅਸੀਂ ਕਹਿੰਦੇ ਆ ਸਟੇਜ ਤੇ ਬਹਿ ਕੇ ਵੀ ਮੈਂ ਕਹਿੰਦਾ ਵੀ ਸੱਚ ਬੋਲਣਾ ਚਾਹੀਦਾ, ਇਹ ਸਿਧਾਂਤ ਹੈ। ਦੱਸੋ ਭਾਈ, ਸੱਚ ਬੋਲਣਾ ਚਾਹੀਦਾ ਕਿ ਨਹੀਂ ਬੋਲਣਾ ਚਾਹੀਦਾ? ਦੱਸਿਓ ਜਰਾ। ਸਾਰੇ ਹੀ ਆਪਾਂ ਕਹਿੰਦੇ ਵੀ ਸੱਚ ਬੋਲਣਾ ਚਾਹੀਦਾ, ਪਰ ਗੰਗੂ ਨੇ ਮੋਰਿੰਡੇ ਥਾਣੇ 'ਚ ਜਾ ਕੇ ਸੱਚ ਬੋਲਿਆ ਸੀ ਕਿ ਝੂਠ ਬੋਲਿਆ ਸੀ? ਸਾਹਿਬਜ਼ਾਦੇ ਮੇਰੇ ਘਰ ਨੇ। ਬੋਲੋ, ਸੱਚ ਬੋਲਿਆ ਸੀ। ਉਹਨੇ ਕਿਹਾ ਸੀ ਮੇਰੇ ਘਰ ਨੇ ਸਾਹਿਬਜ਼ਾਦੇ, ਗ੍ਰਿਫਤਾਰ ਕਰ ਲਓ, ਇਹ ਸੱਚ ਹੈ। ਪਰ ਕਿਹੋ ਜਿਹਾ ਸੱਚ ਹੈ? ਇਸੇ ਤਰ੍ਹਾਂ ਝੂਠ ਨਹੀਂ ਬੋਲਣਾ ਚਾਹੀਦਾ। ਅਸੀਂ ਇਹੀ ਸਟੇਜ ਤੇ ਪ੍ਰਚਾਰ ਕਰਦੇ ਹਾਂ ਨਾ ਵੀ ਝੂਠ ਨਹੀਂ ਬੋਲਣਾ ਚਾਹੀਦਾ ਭਾਈ, ਝੂਠ ਤੋਂ ਬਚਿਓ। ਪਰ ਹੁਣ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਉੱਚ ਦਾ ਪੀਰ ਬਣਾ ਕੇ ਲੈ ਕੇ ਜਾ ਰਹੇ ਹੈ, ਤੇ ਜਦੋਂ ਸਿਪਾਹੀਆਂ ਨੇ ਮਾਛੀਵਾੜੇ ਘੇਰਿਆ, ਉੱਥੇ ਪੁੱਛਿਆ ਵੀ ਕੌਣ ਹੈ? ਕੀ ਕਿਹਾ ਸਿੰਘਾਂ ਨੇ, ਕੌਣ ਹੈ? ਉੱਚ ਦਾ ਪੀਰ। ਪਰ ਹੈ ਕੌਣ ਸੀ? ਗੁਰੂ ਗੋਬਿੰਦ ਸਿੰਘ। ਇਹ ਸੱਚ ਹੈ ਕਿ ਝੂਠ ਹੈ? ਝੂਠ ਹੈ। ਗੁਰੂ ਸਾਹਿਬ ਦੀ ਸਲਾਹ ਨਾਲ ਹੀ ਬੋਲੇ ਹੋਣਗੇ, ਪੁੱਛਿਆ ਹੀ ਹੋਣਾ ਗੁਰੂ ਸਾਹਿਬ ਨੂੰ, ਮਹਾਰਾਜ ਵੀ ਆਪ ਜਦੋਂ ਇੱਕ ਟੀਮ ਬਣਾ ਕੇ ਆਪਾਂ ਚੱਲਦੇ ਹਾਂ, ਆਪਣੀ ਮਰਜ਼ੀ ਨਾਲ ਥੋੜਾ ਜਵਾਬ ਦੇ ਦੇਗਾ ਕੋਈ ਬਾਹਰ ਜਾ ਕੇ, ਐਦਾਂ ਸਲਾਹ ਕੀਤੀ ਹੋਣੀ ਹੈ। ਪਰ ਹੁਣ ਤੁਸੀਂ ਦੱਸੋ ਵੀ ਸੱਚ ਤੇ ਝੂਠ ਵੇਖੋਗੇ? ਜੇ ਮੈਂ ਸਟੇਜ ਤੇ ਇੱਥੇ ਬੋਲ ਰਿਹਾ ਵੀ ਸੱਚ ਬੋਲਣਾ ਚਾਹੀਦਾ, ਤੇ ਗੰਗੂ ਤੇ ਆ ਕੇ ਮੇਰੇ ਸਾਹਮਣੇ ਖੜ ਜੇ, ਫਿਰ ਮੈਨੂੰ ਗਾਲਾਂ ਕਿਉਂ ਕੱਢਦੇ ਹੋ ਬਈ? ਤੁਸੀਂ ਤੇ ਦਿਨ ਰਾਤ ਸਟੇਜਾਂ ਤੇ ਭੰਡਦੇ ਹੋ ਮੈਨੂੰ ਵੀ ਗੰਗੂ ਪਾਪੀ, ਗੰਗੂ ਪਾਪੀ, ਤੇ ਮੈਂ ਤੇ ਸੱਚ ਬੋਲਿਆ ਸੀ, ਫਿਰ ਨਾਲੇ ਕਹਿੰਦੇ ਹੋ ਸੱਚ ਬੋਲਣਾ ਚਾਹੀਦਾ, ਫਿਰ ਮੈਂ ਤੇ ਸੱਚ ਬੋਲਿਆ ਸੀ, ਮੈਨੂੰ ਕਿਉਂ ਭੰਡਣਾ ਸ਼ੁਰੂ ਕੀਤਾ ਤੁਸੀਂ ਸਟੇਜਾਂ ਤੇ ਬਹਿ ਕੇ? ਫਿਰ ਉਦੋਂ ਕੀ ਜਵਾਬ ਦਿਆਂਗੇ? ਅਸਲ ਵਿੱਚ ਗੱਲ ਸੱਚ, ਮੈਂ ਬੇਨਤੀ ਇਹ ਕੀਤੀ ਸੀ ਵੀ ਗਲਤ ਠੀਕ ਸੱਚ ਝੂਠ ਕੁਝ ਵੀ ਨਹੀਂ ਹੁੰਦਾ, ਗਲਤ ਠੀਕ ਕੁਝ ਵੀ ਨਹੀਂ ਹੁੰਦਾ, ਸੱਚ ਝੂਠ ਕੁਝ ਵੀ ਨਹੀਂ ਹੁੰਦਾ। ਅਸਲ ਵਿੱਚ ਹੁੰਦਾ ਇਰਾਦਾ ਕੀ ਹੈ ਤੇਰਾ, ਤੇਰੇ ਇਰਾਦੇ ਤੇ ਗੱਲ ਖੜਦੀ ਹੈ ਜਾ ਕੇ। ਸੱਚ ਝੂਠ ਨਹੀਂ, ਇਰਾਦਾ। ਗੰਗੂ ਦਾ ਇਰਾਦਾ ਮਾੜਾ ਹੈ, ਬੋਲਦਾ ਭਾਵੇਂ ਸੱਚ ਹੈ, ਪਰਖੇ ਇਰਾਦੇ ਜਾਂਦੇ ਐ। ਜ਼ਬਾਨ ਤੋਂ ਕੀ ਬੋਲਦਾ ਇਹ ਗਲਤ ਠੀਕ, ਸਰੀਰ ਕਰਕੇ ਗਲਤ ਠੀਕ ਨਹੀਂ ਹੁੰਦਾ, ਇਰਾਦਾ ਤੇਰੇ ਪਿੱਛੇ ਕੀ ਹੈ। ਭਾਵੇਂ ਸਿੰਘਾਂ ਨੇ ਬੋਲਿਆ ਸੱਚ ਹੈ, ਝੂਠ ਬੋਲਿਆ ਉੱਥੇ ਵੀ ਗੁਰੂ ਗੋਬਿੰਦ ਇਹ ਉੱਚ ਦਾ ਪੀਰ ਹੈ, ਪਰ ਸਿੰਘਾਂ ਦਾ ਇਰਾਦਾ ਕਿੰਨਾ ਵਧੀਆ ਹੈ ਵੀ ਗੁਰੂ ਗੋਬਿੰਦ ਸਿੰਘ ਨੂੰ ਕੱਢ ਕੇ ਲੈ ਕੇ ਜਾਣਾ, ਗੁਰੂ ਗੋਬਿੰਦ ਸਿੰਘ ਨੂੰ ਬਚਾਉਣਾ ਬੜਾ ਜ਼ਰੂਰੀ ਹੈ, ਕਲਗੀ ਵਾਲੇ ਸੱਚੇ ਪਾਤਸ਼ਾਹ ਨੂੰ ਬਾਹਰ ਕੱਢਣਾ ਬੜਾ ਜ਼ਰੂਰੀ ਹੈ, ਹਿਫਾਜ਼ਤ ਕਰਨੀ, ਗੁਰੂ ਸਾਹਿਬ ਨੂੰ ਬਚਾ ਕੇ ਲੈ ਜਾਣਾ ਬਹੁਤ ਲਾਜ਼ਮੀ ਹੈ, ਬੜਾ ਜ਼ਰੂਰੀ ਹੈ। ਉਹਨਾਂ ਦਾ ਝੂਠ ਵੀ ਸੱਚ ਵਰਗਾ ਹੈ ਤੇ ਗੰਗੂ ਦਾ ਇਰਾਦਾ ਸਾਹਿਬਜ਼ਾਦਿਆਂ ਨੂੰ ਕਤਲ ਕਰਾਉਣ ਦਾ ਹੈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਦਾ ਹੈ, ਮਾਇਆ ਲੁੱਟਣ ਦਾ ਗੰਗੂ ਦਾ ਇਰਾਦਾ ਹੈ। ਇਸ ਕਰਕੇ ਗੰਗੂ ਦਾ ਜਿਹੜਾ ਸੱਚ ਹੈ ਉਹ ਵੀ ਝੂਠ ਤੋਂ ਵੀ ਭੈੜਾ।
ਹੁਣ ਗੱਲ ਨਿਬੜਦੀ ਹੈ ਇਰਾਦੇ ਤੇ। ਇਰਾਦੇ ਵੇਖਣੇ ਪੈਣਗੇ ਵੀ ਇਰਾਦਾ ਕੀ ਹੈ। ਗਲਤ ਠੀਕ, ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਬਣੀ ਹੈ ਜ਼ਿੰਦਗੀ ਵਿੱਚ, ਗਲਤ ਠੀਕ ਇਰਾਦੇ ਤੇ ਵੇਖਿਓ। ਤੁਸੀਂ ਵੇਖਦੇ ਹੋ ਜ਼ਬਾਨ, ਅਸੀਂ ਸਾਰੇ ਇਹ ਵੇਖਦੇ ਹਾਂ ਵੀ ਬੰਦਾ ਬੋਲਦਾ ਕਿਵੇਂ ਆ। ਹੁਣ ਮੈਨੂੰ ਦੱਸੋ, ਮੈਂ ਉੱਥੇ ਵੀ ਪੁੱਛਿਆ ਸੀ, ਇੱਥੇ ਮੈਂ ਤੁਹਾਨੂੰ ਪੁੱਛਦਾ, ਮੈਨੂੰ ਜਰਾ ਸਿੰਘੋ ਜਵਾਬ ਦਿਓ ਗੱਜ ਕੇ ਬਈ 10,000 ਰੁਪਈਆ ਕਿਸੇ ਗਰੀਬ ਦੀ ਲੜਕੀ ਨੂੰ ਇੱਕ ਬੰਦਾ ਦੇ ਰਿਹਾ ਹੈ ਉਹਦੇ ਵਿਆਹ ਵਾਸਤੇ, ਇਹ ਠੀਕ ਹੈ ਕਿ ਗਲਤ ਹੈ? ਬੋਲੋ ਪਿਆਰਿਓ। ਠੀਕ ਹੈ। ਪਰ ਉਸ ਬੰਦੇ ਨੇ 10,000 ਦਿੱਤਾ, ਮੰਗਾਇਆ ਬਾਹਰੋਂ ਲੱਖ ਸੀ ਤੇ 90,000 ਆਪ ਖਾ ਗਿਆ। ਹੁਣ ਦੱਸੋ ਵੀ ਇਹ ਗਲਤ ਹੈ ਕਿ ਠੀਕ ਹੈ? ਹੁਣ ਤੁਸੀਂ ਇਰਾਦਾ ਵੇਖੋਗੇ ਤੇ ਗਲਤ ਹੈ, ਪਰ ਜੇ ਉਹਦਾ ਕੰਮ ਵੇਖੋਗੇ ਤੇ ਠੀਕ ਹੈ। ਤੇ ਠੀਕ ਤੇ ਗਲਤ ਬਾਹਰੋਂ ਕਿਵੇਂ ਵੇਖਿਆ ਜਾ ਸਕਦਾ ਜਿੰਨਾ ਚਿਰ ਇਰਾਦਾ ਨਹੀਂ ਵੇਖਿਆ ਤੁਸੀਂ? ਹੁਣ ਬਾਹਰ ਇੱਕ ਬੰਦਾ ਬੰਦੇ ਨੂੰ ਕੁੱਟ ਰਿਹਾ ਵੀ ਉਹਦਾ ਦੰਦ ਤੋੜਤਾ, ਖੂਨ ਕੱਢਿਆ ਪਿਆ, ਥੱਪੜ ਮਾਰਿਆ ਉਹਦੇ ਮੂੰਹ ਤੇ, ਉਹ ਡਿੱਗ ਪਿਆ ਜਾ ਕੇ, ਇਹ ਗਲਤ ਹੈ ਕਿ ਠੀਕ ਹੈ? ਗਲਤ ਹੈ ਵੀ ਬੰਦੇ ਨੂੰ ਬੰਦਾ ਕਿਉਂ ਕੁੱਟਦਾ ਹੈ। ਪਰ ਜਦੋਂ ਤੁਸੀਂ ਇਹ ਵੇਖੋਗੇ ਕੱਲ ਇਹਨੇ ਕਰਤੂਤ ਕੀ ਕੀਤੀ ਸੀ, ਜਿਹੜਾ ਕੁੱਟਦਾ ਹੈ ਉਹਦੀ ਭੈਣ ਦੀ ਬਾਂਹ ਫੜੀ ਸੀ। ਹੁਣ ਦੱਸੋ ਠੀਕ ਹੈ ਕਿ ਗਲਤ ਹੈ? ਠੀਕ ਹੈ। ਇਰਾਦਾ ਵੇਖੋਗੇ ਫੇਰ ਪਤਾ ਲੱਗੂ ਵੀ ਗਲਤ ਹੈ ਕਿ ਠੀਕ ਹੈ। ਹੁਣ ਗੱਲ ਲੈ ਆਓ ਅੱਗੇ, ਲੀਡਰ ਨੂੰ ਬੋਲਦਾ ਸੁਣੋ, ਪ੍ਰਚਾਰਕ ਨੂੰ ਬੋਲਦਾ ਸੁਣੋ, ਪਰ ਬੋਲ ਕੇ ਹੀ ਪ੍ਰਭਾਵਿਤ ਹੋ ਗਿਆ ਤੂੰ, ਤੈਨੂੰ ਕੀ ਪਤਾ ਹੈ? ਇਰਾਦੇ ਵੇਖਣੇ ਪੈਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਰਾਦੇ ਨਹੀਂ ਵੇਖੇ ਤਾਂ ਹੀ ਮਗਰ ਲੱਗ ਗਏ। ਹਰ ਜਗ੍ਹਾ ਤੁਸੀਂ ਜ਼ਬਾਨ ਵੇਖੀ, ਬੋਲਦਾ ਵੇਖਿਆ, ਬੰਦਾ ਕਰਦਾ ਵੇਖਿਆ। ਕਈ ਭੱਜ ਭੱਜ ਕੇ ਨੰਗੇ ਪੈਰੀ ਬੰਦੇ ਵੇਖੇ ਆ ਜੀ, ਨੰਗੇ ਪੈਰੀ ਵਿਆਈਆਂ ਪਾਟੀਆਂ, ਬੁਰਾ ਹਾਲ, ਪਰ ਕਈ ਦਿਖਾਉਣ ਦੇ ਮਾਰੇ ਵੀ ਅਗਲਾ ਇਹ ਕਵੇ ਵੀ ਇਹਦੇ ਵਰਗਾ ਬੰਦਾ ਕੋਈ ਨਹੀਂ। ਕਰੋੜਾਂ ਰੁਪਈਆ ਉਹ ਬੰਦਾ ਮੰਗਾਈ ਜਾਂਦਾ ਤੇ ਵੇਖਣ ਨੂੰ ਐਂ ਲੱਗਦਾ ਵੀ ਇਹਦੇ ਵਰਗਾ ਸੇਵਾਦਾਰ ਹੀ ਕੋਈ ਨਹੀਂ। ਬੱਲੇ ਬੱਲੇ। ਤੇ ਜਦੋਂ ਤੁਸੀਂ ਇਹ ਵੇਖੋਗੇ ਨਾ ਵੀ ਹਰ ਬੰਦੇ ਦੀ ਗਹਿਰਾਈ ਤੱਕ ਜਾਓਗੇ ਵੀ ਇਰਾਦਾ ਕੀ ਹੈ ਇਸ ਬੰਦੇ ਦਾ, ਫਿਰ ਸਮਝ ਲੱਗੂ ਵੀ ਯਾਰ ਗੱਲ ਕੁਝ ਹੋਰ ਹੈ। ਬੋਲਾਂ ਨੂੰ ਕੀ ਕਰੋਗੇ? ਬੋਲਦੇ ਤੇ ਐਂਕਰ ਬਹੁਤ ਵਧੀਆ ਹੁੰਦੇ ਨੇ। ਸਟੇਜ ਤੇ ਮੈਂ ਬੋਲਦਾ, ਐਂਕਰ ਨੂੰ ਬੁਲਾ ਲਓ। ਆ ਜਿਹੜੇ ਖਬਰਾਂ ਦਿੰਦੇ ਹੁੰਦੇ ਨੇ, ਵੇਖਿਆ ਤੁਸੀਂ ਬੋਲਦੇ ਹੈ ਗੱਲ ਟੁੱਟਣ ਦਿੰਦੇ? ਕਈ ਵਾਰੀ ਕਿਸੇ ਦੇ ਘਰੇ ਜਾ ਕੇ ਕੈਮਰੇ ਲਿਜਾ ਕੇ ਐਂ ਲੱਗਦਾ ਹੁੰਦਾ ਵੀ ਹਾਏ ਓਏ, ਜਿੰਨਾ ਇਹਨੂੰ ਦਰਦ ਹੈ ਇੰਨਾ ਤੇ ਕਿਸੇ ਨੂੰ ਵੀ ਨਹੀਂ। ਪਰ ਉਹਨਾਂ ਦਾ ਕੰਮ ਹੀ ਬੋਲਣਾ ਹੈ। ਅਗਲੇ ਨੂੰ ਜਿਹੋ ਜਿਹੀ ਜਿੰਨੀ ਵਧੀਆ ਖਬਰ ਬਣਾ ਕੇ ਦੇਣਗੇ, ਓਨੇ ਪੈਸੇ ਜ਼ਿਆਦਾ ਮਿਲਣਗੇ। ਅਗਲੇ ਨੂੰ ਕੀ ਲੱਗੇ ਵੀ ਅਗਲਾ ਐਕਸੀਡੈਂਟ ਵਿੱਚ ਮਰਿਆ ਕਿ ਜੰਮਿਆ, ਕੌਣ ਕਿਹਦਾ ਆਇਆ। ਕੋਈ ਵਿਰਲਾ ਹੋਣਾ ਜਿਹਦੇ ਅੰਦਰ ਦਰਦ ਹੋਵੇ, ਪਰ ਨਹੀਂ ਤੇ ਅਗਲੇ ਐਕਸੀਡੈਂਟ ਦੇ ਵਿੱਚ ਅਗਲਾ ਲੰਮਾ ਪਿਆ ਹੁੰਦਾ, ਵਿੱਚੋਂ ਕੱਢੋ ਓਏ, ਤੇ ਉਹਨੂੰ ਇਦਾਂ ਕੈਮਰਾ ਲਿਜਾ ਕੇ ਪੁੱਛ, ਦੱਸੋ ਜੀ ਕਿੱਦਾਂ ਫੀਲ ਕਰ ਰਹੇ ਹੋ ਹੁਣ ਇੱਥੇ ਬੈਠੇ ਤੁਸੀਂ। ਅਗਲਾ ਤੇ ਆਪਣੀ ਖਬਰ ਬਣਾਉਂਦਾ ਫਿਰਦਾ।
ਤੇ ਇਹ ਜੇ ਨੁਕਤਾ ਹਰ ਜਗ੍ਹਾ ਲਾਣ ਲੱਗ ਜਾਓ, ਦੁਨੀਆ ਦਾ ਕੋਈ ਵੀ ਬੰਦਾ ਤੁਹਾਨੂੰ ਠੱਗ ਨਹੀਂ ਸਕਦਾ। ਗੱਲਾਂ 'ਚ ਲੈ ਆਉਂਦੇ ਨੇ, ਇਰਾਦੇ ਸਾਨੂੰ ਸਮਝ ਨਹੀਂ ਪੈਂਦੇ। ਜਦੋਂ ਸਾਡਾ ਇਰਾਦਾ ਵੇਖਣ ਦਾ ਪਤਾ ਲੱਗ ਗਿਆ ਨਾ, ਸਾਡੇ ਸਮਝ ਵਿੱਚ ਪੈ ਗਈ ਗੱਲ ਵੀ ਯਾਰ ਇਰਾਦੇ ਵੇਖਣੇ ਪੈਣਗੇ। ਹਰ ਬੰਦੇ ਦਾ ਤੁਹਾਨੂੰ ਇਰਾਦਾ ਵੇਖਣਾ ਪੈਣਾ ਵੀ ਇਹਦੀ ਇਹ ਸੋਚਦਾ ਕੀ ਹੈ। ਤਾਂ ਕਰਕੇ ਗਲਤ ਠੀਕ, ਸੱਚ ਝੂਠ ਇਰਾਦਿਆਂ ਤੇ ਪਰਖਿਆ ਜਾਂਦਾ ਹੈ। ਐਦਾਂ ਨਾ ਕੋਈ ਸੱਚ ਹੁੰਦਾ, ਨਾ ਕੋਈ ਝੂਠ ਹੁੰਦਾ, ਨਾ ਕੋਈ ਗਲਤ ਹੁੰਦਾ, ਨਾ ਕੋਈ ਠੀਕ ਹੁੰਦਾ। ਸਾਰਾ ਕੁਝ ਉਹਦੀ ਇਰਾਦੇ ਤੇ ਖੜਾ ਹੈ। ਫਿਰ ਬੇਨਤੀ ਕਰਦਾ, ਜੇ ਕੋਈ ਬੰਦਾ ਅੱਜ ਜੱਜ ਵੀ ਤੇ ਇਰਾਦਾ ਹੀ ਵੇਖਦਾ ਹੈ। ਅਗਲਾ ਕਹਿੰਦਾ ਬੰਦਾ ਤੇ ਬਚ ਗਿਆ, ਮਾਰਨ ਲੱਗਾ ਸੀ ਚਾਕੂ, ਯਾਰ ਮਰਿਆ ਤੇ ਹੈ ਨਹੀਂ, ਫਿਰ ਮੈਨੂੰ ਸਜ਼ਾ ਕਿਉਂ ਦਿੰਦੇ ਹੋ? ਕਹਿੰਦੇ ਇਰਾਦਾ ਕਤਲ। ਮਰਿਆ ਭਾਵੇਂ ਨਹੀਂ, ਪਰ ਗਏ ਤੇ ਮਾਰਨ ਹੀ ਸੀ, ਤੇਰਾ ਇਰਾਦਾ ਵੇਖ ਕੇ ਸਜ਼ਾ ਮਿਲੂ ਤੈਨੂੰ। ਤੇ ਅਗਲਾ ਇੱਕ ਕਹਿ ਦੇ ਵੀ ਮੇਰੇ ਡਾਕਟਰ ਨੇ ਬੰਦਾ ਮਾਰਤਾ, ਉਹ ਕਹਿਣਗੇ ਡਾਕਟਰ ਨੂੰ ਕੋਈ ਸਜ਼ਾ ਨਹੀਂ, ਨਾੜੀ ਗਲਤ ਕੱਟੀ ਗਈ, ਬੰਦਾ ਮਰ ਗਿਆ, ਪਰ ਵਿਚਾਰੇ ਦਾ ਇਰਾਦਾ ਤੇ ਬੋਲੋ ਬਚਾਉਣ ਦਾ ਹੈ ਨਾ, ਇਰਾਦਾ ਬਚਾਉਣ ਦਾ ਹੈ। ਤਾਂ ਕਰਕੇ ਸਾਰੀ ਦੀ ਸਾਰੀ ਗੱਲ ਇਰਾਦੇ ਤੇ ਖੜੀ ਹੈ। ਤੇ ਜ਼ਿੰਦਗੀ ਵਿੱਚ ਕਦੇ ਵੀ ਭੁਲੇਖਾ ਨਾ ਖਾਇਓ, ਟਪਲਾ ਤੇ ਖਾਇਓ ਨਾ। ਕੋਈ ਹੋਵੇ ਬੰਦਾ, ਚਾਹੇ ਕੋਈ ਬਾਬਾ ਹੋਵੇ, ਕੋਈ ਪ੍ਰਚਾਰਕ ਹੋਵੇ, ਕੋਈ ਲੀਡਰ ਹੋਵੇ, ਕੋਈ ਵੱਡੇ ਤੋਂ ਵੱਡਾ ਤੁਹਾਨੂੰ ਸੇਵਾਦਾਰ ਜਾਪੇ ਵੀ ਸੇਵਾਦਾਰ ਹੈ, ਪਰ ਤੁਸੀਂ ਉਹਦੇ ਇਰਾਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ ਵੀ ਇਹ ਸੋਚਦਾ ਕਿੱਦਾਂ, ਇਹਨੇ ਅੱਜ ਤੱਕ ਕੀਤਾ ਕੀ ਹੈ, ਇਹਨੇ ਪਿੱਛੇ ਕੀ ਕੀ ਕੀਤਾ ਹੈ, ਅੱਗੇ ਕੀ ਕੀ ਕਰ ਸਕਦਾ ਹੈ। ਤੁਹਾਨੂੰ ਸਾਰਾ ਕੁਝ ਉਹਦਾ ਵੇਖਣਾ ਪੈਣਾ ਹੈ, ਫਿਰ ਜਾ ਕੇ ਸਮਝ ਆਉਂਦੀ ਹੈ। ਡਾਕਟਰ ਕੋਲ ਗਿਆ, ਕਹਿੰਦਾ ਜੀ ਮੇਰਾ ਦੰਦ ਕੱਢ ਦਿਓ। ਉਹਨੇ ਮੰਗ ਲਿਆ 2000। ਬਾਹਰ ਪੈ ਗਈ ਲੜਾਈ, ਉਹਨੇ ਮਾਰਿਆ ਮੁੱਕਾ, ਉਹਦਾ ਦੰਦ ਤੋੜਤਾ, ਉੱਥੇ ਬਣ ਗਿਆ 26 ਦਾ ਪਰਚਾ। ਉਹ ਕਹਿੰਦੇ ਹੱਦ ਹੋ ਗਈ, ਇੱਕ ਤੇ ਅਗਲੇ ਨੇ ਮੁੱਕਾ ਮਾਰ ਕੇ ਕੱਢਤਾ, ਉਹਦੇ ਤੇ ਤਾਂ ਪਰਚਾ ਕਰਾਤਾ 26 ਦਾ। ਇੱਕ ਨੂੰ 2000 ਰੁਪਈਆ ਦੇ ਕੇ ਆਇਆ ਦੰਦ ਕਢਾਉਣ ਦਾ। ਕੱਢੇ ਤੇ ਦੋਨਾਂ ਨੇ ਦੰਦ ਹੀ ਨੇ, ਕੱਢੇ ਤੇ ਦੋਨਾਂ ਨੇ ਦੰਦ ਨੇ ਤੇਰੇ। ਉਹ ਕਹਿੰਦਾ ਉਹਨੇ ਉਹ ਕੱਢਿਆ ਜਿਹੜਾ ਦਰਦ ਨਹੀਂ ਸੀ ਕਰਦਾ, ਜਿਹੜਾ ਉਹਨੇ ਮੁੱਕਾ ਮਾਰ ਕੇ ਕੱਢਿਆ ਉਹਦੀ ਲੋੜ ਸੀ ਮੈਨੂੰ, ਤੇ ਜਿਹੜਾ ਡਾਕਟਰ ਨੇ ਕੱਢਿਆ ਇਹ ਮੈਨੂੰ ਤਕਲੀਫ ਦਿੰਦਾ ਸੀ, ਇਹ ਮੈਨੂੰ ਤੰਗ ਕਰਦਾ ਸੀ। ਤਾਂ ਕਰਕੇ ਪਿਆਰਿਓ ਸਾਰਾ ਕੁਝ ਹੈ ਜਿਹੜਾ ਇਰਾਦੇ ਤੇ ਖੜਾ ਹੈ। ਹਮੇਸ਼ਾ ਸਾਨੂੰ ਇਰਾਦਾ ਬਣਾਉਣਾ ਪੈਣਾ। ਹੁਣ ਗੱਲ ਫੇਰ ਉੱਥੇ ਲੈ ਕੇ ਆਓ।
ਹੁਣ ਸਿਧਾਂਤ ਹੈ ਜਿਹੜਾ, ਸਿਧਾਂਤ ਕੀ ਹੈ? ਸੱਚ ਬੋਲੋ, ਇਹ ਸਿਧਾਂਤ ਹੈ। ਸਿਧਾਂਤ ਕੀ ਹੈ? ਝੂਠ ਨਾ ਬੋਲੋ, ਇਹ ਸਿਧਾਂਤ ਹੈ। ਸਿਧਾਂਤ ਹੈ ਦੁਸ਼ਮਣ ਚੜ੍ਹ ਕੇ ਆ ਜੇ ਤਲਵਾਰ ਨਾਲ ਉਹਦਾ ਮੁਕਾਬਲਾ ਕਰੋ, ਇਹ ਸਿਧਾਂਤ ਹੈ। ਪਰ ਗੁਰੂ ਗੋਬਿੰਦ ਸਿੰਘ ਕਿਤੇ ਮੁਕਾਬਲਾ ਕਰਦੇ ਐ ਤੇ ਕਿਤੇ ਨਿਕਲਦੇ ਵੀ ਐ। ਇਹ ਤੇ ਟਾਈਮ ਤੇ ਤੇਰੀ ਜ਼ਿੰਦਗੀ 'ਚ ਹਾਲਾਤ ਕਿਹੜੇ ਆਏ ਐ ਤੈਨੂੰ ਵੇਖਣਾ ਪੈਣਾ। ਤੈਨੂੰ ਹੁਣ ਦੋਨਾਂ 'ਚੋਂ ਕਿਹੜੀ ਗੱਲ ਦੱਸਾਂ? ਮਾਛੀਵਾੜੇ ਦੀ ਗੱਲ ਦੱਸਾਂ, ਰੀਸ ਕਰੇਗਾ ਕਿ ਚਮਕੌਰ ਵਾਲੀ ਰੀਸ ਕਰੇਗਾ? ਲੜਨਾ ਚਾਹੇਗਾ ਕਿ ਨਿਕਲਣਾ ਚਾਹੇਗਾ? ਕਿਹੜਾ ਫੈਸਲਾ ਮੰਨੀਏ? ਇਹ ਤੇ ਤੇਰੀ ਜ਼ਿੰਦਗੀ ਆਉਣੀ ਹੈ, ਤੇਰੇ ਹਾਲਾਤ ਆਉਣੇ ਨੇ, ਤੈਨੂੰ ਖੁਦ ਉੱਥੇ ਆਪਣਾ ਨਜ਼ਰੀਆ ਬਣਾਉਣਾ ਪੈਣਾ ਵੀ ਇਸ ਘਟਨਾ ਨੂੰ ਮੈਂ ਵੇਖਾਂ ਕਿੱਦਾਂ, ਮੇਰੀ ਜ਼ਿੰਦਗੀ 'ਚ ਆਹ ਘਟਨਾ ਆਈ ਹੈ, ਮੈਂ ਵੇਖਾਂ ਕਿੱਦਾਂ। ਉੱਥੇ ਤੂੰ ਐ ਨਹੀਂ ਕਹਿ ਸਕਦਾ ਵੀ ਗੁਰੂ ਗੋਬਿੰਦ ਸਿੰਘ 40 ਬੰਦੇ ਸੀ ਤੇ ਉਹ ਵੀ ਲੜੇ ਸੀ ਤੇ ਆਪਾਂ ਵੀ ਲੜਾਂਗੇ, ਜਾਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਵੀ ਨਿਕਲੇ ਸੀ ਆਪਾਂ ਵੀ ਨਿਕਲਾਂਗੇ। ਇਹ ਨਹੀਂ, ਉਹ ਤੇ ਤੇਰੀ ਜ਼ਿੰਦਗੀ ਵਿੱਚ ਘਟਨਾ ਕਿੱਦਾਂ ਦੀ ਹੈ, ਉਹ ਘਟਨਾ ਦਾ ਵਜ਼ਨ ਕਿੰਨਾ ਹੈ, ਉੱਥੇ ਫਿਰ ਤੂੰ ਸੋਚਦਾ ਕਿੱਦਾਂ ਹੈ ਤੇ ਸਹੀ ਫੈਸਲਾ ਲੈ ਕੇ ਵਿਖਾਉਂਦਾ ਹੈ, ਤਾਂ ਤੈਨੂੰ ਕਿਹਾ ਜਾ ਸਕਦਾ ਐਦਾਂ ਐਦਾਂ ਤਾਂ ਕਿਹਾ ਜਾਊ ਵੀ ਫੈਸਲੇ ਇਹ ਵੀ ਬੜੇ ਵਧੀਆ ਕਰਦਾ ਜਿਵੇਂ ਕਲਗੀਆਂ ਵਾਲੇ ਨੇ ਕੀਤੇ ਐ। ਆਹ ਹੈ ਗੁਰੂ ਦਾ ਸਿੱਖ, ਗੁਰੂ ਵਰਗਾ। ਭਾਵ ਕਿ ਇਹਦਾ ਨਜ਼ਰੀਆ ਤੇ ਗੁਰੂ ਦਾ ਨਜ਼ਰੀਆ ਇੱਕੋ ਜਿਹਾ, ਘਟਨਾਵਾਂ ਨੂੰ ਵੇਖਣ ਦੀ ਦ੍ਰਿਸ਼ਟੀ। ਫਿਰ ਸੁਣੋ, ਸਿਧਾਂਤ ਗੁਰੂ ਨਹੀਂ ਦਿੰਦੇ ਹੁੰਦੇ, ਸਤਿਗੁਰੂ ਦਿੰਦੇ ਨੇ ਦ੍ਰਿਸ਼ਟੀ। ਸਿਧਾਂਤ ਕੀ ਹੁੰਦਾ ਹੈ? ਫਿਰ ਸੁਣੋ, ਇੱਕ ਬੰਦਾ ਅੰਨ੍ਹਾ ਹੈ, ਉਹ ਬੰਦੇ ਨੂੰ ਇੱਕ ਬੰਦਾ ਨਾ ਐ ਬਾਹਰ ਖੜ ਕੇ ਕਹੀ ਜਾਂਦਾ, ਹੁਣ ਸੱਜੇ ਨੂੰ ਮੁੜ ਜਾ, ਅਗਲਾ ਸੱਜੇ ਨੂੰ ਮੁੜ ਗਿਆ, ਹੁਣ ਖੱਬੇ ਨੂੰ ਮੁੜ ਜਾ, ਅਗਲਾ ਖੱਬੇ ਨੂੰ ਮੁੜ ਗਿਆ, ਹੁਣ ਅੱਗੇ ਨੂੰ ਆ ਜਾ, ਅੱਗੇ ਨੂੰ ਤੁਰਿਆ ਤੁਰਿਆ, ਅੰਨ੍ਹਾ ਹੈ ਨਾ, ਅੰਨ੍ਹਾ ਡਿਪੈਂਡ ਹੈ ਵੀ ਬਾਹਰੋਂ ਕੋਈ ਮੈਨੂੰ ਦੱਸੂ ਫੇਰ ਮੈਂ ਤੁਰੂ। ਅਸੀਂ ਕੀ ਕਰਦੇ ਆ? ਅਸੀਂ ਕਹਿੰਦੇ ਆ ਮੈਨੂੰ ਪੁੱਛੋ, ਸਾਨੂੰ ਪੁੱਛ ਕੇ ਚੱਲੋ। ਪਰ ਗੁਰੂ ਸਾਹਿਬ ਨੇ ਕੀ ਕਿਹਾ? ਉਹ ਕਹਿੰਦੇ ਅੰਨ੍ਹੇ ਨੂੰ ਦੱਸੋ ਨਾ, ਅੰਨ੍ਹੇ ਨੂੰ ਅੱਖਾਂ ਦਿਓ। ਅਗਲਾ ਤੇਰੇ ਤੇ ਡਿਪੈਂਡ ਨਾ ਹੋਵੇ, ਅਗਲਾ ਆਪ ਵੇਖ ਕੇ ਤੁਰ ਸਕੇ। ਟੋਇਆ ਉਹਨੂੰ ਆਪ ਦਿਸੇ, ਖੱਡੇ ਉਹਨੂੰ ਆਪ ਦਿਸਣ, ਉਹ ਖੁਦ ਵੇਖੇ ਵੀ ਆ ਖੱਡੇ ਐ, ਇੱਥੇ ਪ੍ਰੋਬਲਮ ਹੈ। ਤਾਂ ਕਰਕੇ ਅੱਖਾਂ ਦੇਣੀਆਂ ਪੈਣਗੀਆਂ। ਕਹਿ ਕਹਿ ਕੇ ਨਹੀਂ ਵੀ ਹੁਣ ਐ ਨੂੰ ਕਰ ਲਓ, ਹੁਣ ਐ ਨੂੰ ਕਰ ਲਓ, ਅੱਖਾਂ ਦੇਣੀਆਂ ਪੈਣਗੀਆਂ, ਆਪਣੇ ਫੈਸਲੇ ਆਪ ਕਰ ਸਕੇ। ਇਹਨੂੰ ਕਹਿੰਦੇ ਆਪਣੇ ਪੈਰਾਂ ਤੇ ਖੜੇ ਹੋਣਾ। ਬੰਦਾ ਆਪਣੇ ਫੈਸਲੇ ਆਪ ਕਰਨ ਜੋਗਾ ਹੋ ਗਿਆ, ਆਪਣੀ ਜ਼ਿੰਦਗੀ ਵਿੱਚ ਗਲਤ ਠੀਕ ਪਰਖਣ ਜੋਗਾ ਹੋ ਗਿਆ, ਇਹਦੀ ਸਮਝ ਵਿੱਚ ਵਾਧਾ ਹੋ ਗਿਆ। ਇਹ ਸਾਨੂੰ ਕਰਨਾ ਪੈਣਾ, ਸਾਡਾ ਇਹਨੂੰ ਵਰਤਣਾ ਸਿੱਖਣਾ ਪੈਣਾ ਹੈ। ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ, ਆ ਇੱਕ ਨੂੰ ਜੇ ਸਮਝ ਚ ਆ ਗਿਆ ਨਾ ਇਹ, ਫਿਰ ਸਾਰਾ ਕੁਝ ਹੀ ਸੈੱਟ ਹੋ ਸਕਦਾ, ਸਾਰਾ ਕੁਝ।
ਤਾਂ ਕਰਕੇ ਕੋਸ਼ਿਸ਼ ਕਰੀਏ ਵੀ ਅਸੀਂ ਵੀ ਹਰ ਘਟਨਾ ਨੂੰ ਜ਼ਿੰਦਗੀ ਵਿੱਚ ਜਿੱਦਾਂ ਦਾ ਕੁਝ ਆਉਂਦਾ ਹੈ ਉਹਨੂੰ ਅਸੀਂ ਵੇਖ ਸਕੀਏ, ਹਾਲਾਤ ਕਿੱਦਾਂ ਦੇ ਨੇ ਉਹਨਾਂ ਹਾਲਾਤਾਂ ਤੇ ਫੈਸਲਾ ਲੈ ਸਕੀਏ। ਆ ਡਿਵੈਲਪ ਹੋਵੇ, ਇਹਦੀ ਗਤੀ ਹੋਵੇ, ਦਿਮਾਗ ਖੁੱਲੇ, ਦਿਮਾਗ ਖੁੱਲੇ। ਬੜੀ ਵਾਰੀ ਬੇਨਤੀ ਕੀਤੀ ਵੀ ਗਤੀ ਮਤਲਬ ਸਪੀਡ, ਸਾਡਾ ਆਪਣਾ ਦਿਮਾਗ ਕੰਮ ਕਰਨ ਲੱਗੇ, ਅਸੀਂ ਆਪ ਸੋਚਣ ਲੱਗੀਏ, ਹਰੇਕ ਗੱਲ ਨੂੰ, ਹਰੇਕ ਘਟਨਾ ਨੂੰ ਆਪਣੀ ਜ਼ਿੰਦਗੀ ਵਿੱਚ ਆਪ ਵੇਖ ਸਕੀਏ। ਗੁਰੂ ਵਰਗੇ ਫੈਸਲੇ ਕਰਕੇ ਵਿਖਾਏਗਾ ਜਦੋਂ, ਤਾਂ ਸਿੱਖ ਗੁਰੂ ਦਾ ਰੂਪ ਮੰਨਿਆ ਜਾਏਗਾ ਵੀ ਇਹਦੀ ਸੋਚ ਤੇ ਗੁਰੂ ਦੀ ਸੋਚ ਇੱਕ ਹੈ। ਇਹ ਥੋੜਾ ਵੀ ਯਾਰ ਦਮਾਲਾ ਸਜਾ ਲਿਆ, ਇਹਦੇ ਗੁਰੂ ਦਾ ਪੁੱਤ ਬਣ ਗਿਆ, ਗਾਤਰਾ ਪਾ ਲਿਆ, ਦਮਾਲਾ ਸਜਾ ਲਿਆ, ਦਾੜੀ ਰੱਖ ਲਈ, ਇਹ ਤੇ ਕੱਦ ਕਾਠ ਵੀ ਜੱਚਦਾ ਬਹੁਤ ਹੈ, ਚੋਲਾ ਪਾ ਲਿਆ, ਬਰਛਾ ਫੜ ਲਿਆ, ਸ੍ਰੀ ਸਾਹਿਬ ਫੜ ਲਈ, ਕਿਰਪਾਨ ਹੱਥ 'ਚ ਫੜ ਲਈ, ਵੀ ਇਹ ਤੇ ਗੁਰੂ ਦਾ ਹੀ ਰੂਪ ਲੱਗਦਾ। ਐ ਥੋੜਾ ਉਹ ਜੋਤ ਜਿਹੜੀ ਕਹਿੰਦੇ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ, ਕਹਿੰਦੇ ਆਪਾਂ ਵੀ ਪਤੀ ਪਤਨੀ ਲੱਗਦੇ ਦੋ ਆ ਪਰ ਸੋਚ ਇੱਕ ਹੈ। ਇਸੇ ਤਰ੍ਹਾਂ ਗੁਰੂ ਤੇ ਗੁਰੂ ਦਾ ਸਿੱਖ ਲੱਗਦੇ ਦੋ ਆ ਪਰ ਸੋਚ ਇਹਨਾਂ ਦੀ ਇੱਕ ਹੈ। ਉਹਨਾਂ ਹਾਲਾਤਾਂ 'ਚ ਉਹ ਕਮਾਲ ਦੇ ਸੀ, ਅੱਜ ਦੇ ਹਾਲਾਤਾਂ 'ਚ ਇਹ ਕਮਾਲ ਦਾ। ਇਹ ਸਿੱਖ ਦਾ ਗੁਰੂ ਦਾ ਗੁਰੂ ਵਰਗਾ ਹੋ ਗਿਆ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਦੇਹਿਆ। ਮੈਥਡ ਸਮਝ ਜਾ ਗਿਆ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤਹ ਇਹ ਜੁਗਤ ਪਛਾਨੀ। ਉਹ ਇਹ ਮੈਥਡ, ਇਹ ਟੈਕਨੀਕ, ਇਹ ਢੰਗ ਤਰੀਕਾ ਉਹਦੇ ਦਿਮਾਗ 'ਚ ਆ ਗਿਆ। ਫਿਰ ਪਰਵਾਹ ਨਹੀਂ ਮੰਨਦਾ ਭਾਵੇਂ ਜੋ ਮਰਜ਼ੀ ਹੋ ਜਾਏ। ਆਪਾਂ ਪੜ੍ਹਦੇ ਨਾ ਜੋ ਨਰ ਦੁੱਖ ਮੈਂ ਲੋ, ਪੜ੍ਹੋ ਇੱਕ ਵਾਰ ਪੂਰਾ ਸ਼ਬਦ ਹੀ ਗਾ ਦਿਓ, ਪੂਰਾ ਧਿਆਨ ਇਕਾਗਰ ਰੱਖਿਓ ਪਿਆਰਿਓ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸ਼ਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ।
ਇਹ ਟੈਕਨੀਕ ਇਹ ਮੈਥਡ, ਇਹ ਜੁਗਤੀ, ਜ਼ਿੰਦਗੀ ਜਿਉਣ ਦਾ ਢੰਗ ਗੁਰੂ ਤੋਂ ਸਮਝ ਪੈ ਜਾਂਦਾ। ਗੁਰਬਾਣੀ ਦਾ ਗਿਆਨ ਪਹਿਲਾਂ ਲੈਣ ਲੱਗੇ ਇੱਥੇ ਨੀਂਹ ਬੱਝ ਜਾਂਦੀ ਹੈ ਬੰਦੇ ਦੀ। ਗੁਰਬਾਣੀ ਦੇ ਗਿਆਨ ਨਾਲ ਇੱਕ ਵਾਰੀ ਨਜ਼ਰੀਆ ਬਣਨ ਲੱਗ ਜਾਂਦਾ ਹੈ। ਹੁਣ ਨਜ਼ਰੀਆ ਆਪੇ ਹੀ ਵਧੀਆ ਹੋਣਾ, ਪਰਮਾਤਮਾ ਨੂੰ, ਐਡੇ ਵੱਡੇ ਬ੍ਰਹਿਮੰਡ ਦੇ ਮਾਲਕ ਨੂੰ ਸੁਰਤ ਵਿੱਚ ਰੱਖਦਾ ਹੈ। ਪਤਾ ਨਹੀਂ ਇਦਾਂ ਦੇ ਕਿੰਨੇ ਕੁ ਬ੍ਰਹਿਮੰਡ ਬਣਾਏ ਆ ਉਹਨੇ। ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਅਰਾਧ ਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਉਹ ਐਡੇ ਵੱਡੇ ਨੂੰ ਜਦੋਂ ਧਿਆਨ 'ਚ ਰੱਖਦਾ ਹੈ ਪਰਮਾਤਮਾ ਨੂੰ, ਫਿਰ ਆਪੇ ਹੀ ਨਜ਼ਰੀਆ ਬਹੁਤ ਵਧੀਆ ਬਣਦਾ, ਫਿਰ ਅੰਦਰੋਂ ਵਾਹ ਵਾਹ ਕਰਦਾ। ਹੁਣ ਇੱਥੇ ਸਾਰੇ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਸੀ ਨਾ, ਜਦੋਂ ਆਪਾਂ ਸ਼ੁਰੂ ਕੀਤਾ ਹੈ ਵੀ ਸਾਰੇ ਆਪਾਂ ਲਓ ਜੀ ਵਾਹਿਗੁਰੂ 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 ਵਾਹਿਗੁਰੂ, ਮੇਰੇ ਮਾਲਕਾ ਤੂੰ ਧੰਨ ਹੈ, ਤੂੰ ਵਾਹ ਹੈ, ਤੂੰ ਕਿਆ ਬਾਤ ਹੈ, ਐਦਾਂ ਕਹਿ ਰਹੇ ਸੀ ਆਪਾਂ, ਕਿਆ ਬਾਤ ਹੈ, ਤੂੰ ਕਮਾਲ ਦਾ ਹੈ। ਇਹ ਕਹਿਣਾ ਠੀਕ ਹੈ, ਇਹ ਕਹਿਣਾ ਠੀਕ ਹੈ, ਪਰ ਪਹਿਲਾਂ ਮਹਿਸੂਸ ਕਰੀਏ, ਉਹਦੇ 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 ਗੁਣਾਂ ਨੂੰ ਵੇਖੀਏ ਤੇ ਸਹੀ, ਪਰਮਾਤਮਾ ਦੇ ਗੁਣਾਂ ਨੂੰ ਵੇਖੀਏ ਫਿਰ ਵਾਹ ਵਾਹ ਕਰੀਏ, ਰੱਬ ਦੇ ਗੁਣਾਂ ਨੂੰ ਵੇਖ ਕੇ ਵਾਹ ਵਾਹ ਕਰੀਏ। ਹੁਣ ਵੇਖੋ ਨਾ, ਇੱਕ ਤੇ ਹੈ ਨਾ ਵੀ ਪ੍ਰਸ਼ਾਦਾ ਛਕ ਕੇ ਸਬਜ਼ੀ ਦਾ ਸਵਾਦ ਲੈ ਕੇ ਮੰਨ ਲਓ ਗਰਾਹੀ ਮੂੰਹ ਵਿੱਚ ਪਾਵੇ ਬੰਦਾ ਤੇ ਬਹੁਤ ਸਵਾਦ ਹੋਵੇ, ਪਹਿਲਾਂ ਤੇ ਸਵਾਦ ਲਵੇ ਫਿਰ ਕਵੇ ਵਾਹ ਬਈ ਕਿਆ ਬਾਤ, ਐਦਾਂ ਕਵੇ। ਤੇ ਨਾ ਤੇ ਗਰਾਹੀ ਮੂੰਹ 'ਚ ਪਾਈ ਨਾ ਕੋਈ ਸਵਾਦ ਆਇਆ, ਤੇ ਇੱਕ ਬੰਦਾ ਐਵੇਂ ਕਹੀ ਜਾਏ ਵਾਹ ਬਈ ਵਾਹ, ਵਾਹ ਬਈ ਵਾਹ, ਆਪਾਂ ਕਹਾਂਗੇ ਵੀ ਕਾਹਦਾ ਵਾਹ ਵਾਹ ਕਰੀ ਜਾਂਦਾ ਤੂੰ, ਵੀ ਤੈਨੂੰ ਕੋਈ ਸਵਾਦ ਤੇ ਆਇਆ ਹੀ ਨਹੀਂ, ਤੂੰ ਵਾਹ ਵਾਹ ਕਰੀ ਜਾਂਦਾ ਐਵੇਂ ਹੀ। ਪਰਮਾਤਮਾ ਦੇ ਜਿਹੜੇ ਨਿਯਮ ਨੇ, ਰੱਬ ਦੇ ਜਿਹੜੇ ਨਿਯਮ ਨੇ, ਉਹ ਗੁਰਬਾਣੀ ਤੋਂ ਸਮਝ ਕੇ ਫਿਰ ਜਦੋਂ ਬੰਦਾ ਦੋ ਚੀਜ਼ਾਂ ਨੂੰ ਵੇਖੋਗੇ ਨਾ, ਵਾਹ ਵਾਹ ਕਰਨ ਨੂੰ ਜੀ ਕਰਦਾ। ਦੋ, ਇੱਕ ਤੇ ਕੁਦਰਤ, ਇੱਕ ਤੇ ਇਹਨੂੰ ਵੇਖ ਕੇ ਵਾਹ ਵਾਹ ਕਰਨ ਨੂੰ ਜੀ ਕਰਦਾ। ਤੁਸੀਂ ਜਿੱਦਾਂ ਹੁਣ ਆਪਾਂ ਵੇਖਦੇ ਆ ਨਾ ਵੀ ਕਰੋੜਾਂ ਬ੍ਰਹਿਮੰਡ ਨੇ, ਇਦਾਂ ਦੇ ਕਰੋੜਾਂ ਹੀ ਸੂਰਜ ਉੱਡੇ ਫਿਰਦੇ ਐ, ਕਹਿੰਦੇ ਕਰੋੜਾਂ ਅਰਬਾਂ ਹੀ ਚੰਦਰਮਾ ਨੇ, ਕਰੋੜਾਂ ਹੀ ਧਰਤੀਆਂ ਨੇ, ਅਣਗਿਣਤ ਨੇ, ਕਰੋੜਾਂ ਤੇ ਆਪਾਂ ਕਹਿ ਰਹੇ ਹਾਂ ਅਣਗਿਣਤ ਨੇ, ਧਰਤੀ ਹੋਰ ਪਰੇ ਹੋਰ ਹੋਰ, ਇਦਾਂ ਹੀ ਪੜ੍ਹਦੇ ਹਾਂ ਆਪਾਂ। ਕਰੋੜਾਂ ਬ੍ਰਹਿਮੰਡ ਨੇ ਇਦਾਂ ਦੇ, ਕਰੋੜਾਂ ਹੀ ਧਰਤੀਆਂ ਨੇ। ਜਦੋਂ ਫਿਰ ਆਪਾਂ ਵੇਖਦੇ ਹਾਂ ਵੀ ਕਿਵੇਂ ਆਕਸੀਜਨ, ਕਿਵੇਂ ਸੂਰਜ ਦੀ ਰੋਸ਼ਨੀ ਪੈਂਦੀ ਹੈ, ਕਿਵੇਂ ਫਸਲਾਂ 'ਚ ਰਸ ਭਰਦਾ ਹੈ, ਕਿਵੇਂ ਧਰਤੀ ਵਿੱਚ ਮੇਰੇ ਮਾਲਕ ਨੇ ਉਪਜਾਊ ਸ਼ਕਤੀ ਪੈਦਾ ਕੀਤੀ ਹੈ, ਹਰੇਕ ਚੀਜ਼ ਨੂੰ ਵੇਖ ਵੇਖ ਕੇ ਵਾਹ ਵਾਹ ਕਹਿਣ ਨੂੰ ਜੀ ਕਰਦਾ।
ਇੱਕ ਤੇ ਵਾਹ ਵਾਹ ਕਰਨ ਨੂੰ ਜੀ ਕਰਦਾ ਆ ਸਾਰਾ ਕੁਝ ਵੇਖ ਕੇ, ਇੱਕ ਫਿਰ ਬੰਦੇ ਦਾ ਜਿਹੜਾ ਮਾਈਂਡ ਘੜਿਆ, ਜਿਹੜਾ ਮਨ ਤੂੰ ਜੋਤ ਸਰੂਪ ਹੈ, ਇਹ ਜੋਤ ਹੈ ਜਿਹੜੀ ਆ ਮਾਈਂਡ, ਤੇ ਮਾਈਂਡ ਦੀਆਂ ਕਾਢਾਂ ਵੇਖ ਵੇਖ ਕੇ ਵੀ ਵਾਹ ਵਾਹ ਕਰ ਨਿਕਲਦਾ, ਧੱਕੇ ਨਾਲ ਹੀ ਵਾਹ ਵਾਹ ਨਿਕਲਦਾ। ਇੱਕ ਤੇ ਰੱਬ ਦਾ ਜਿਹੜਾ ਕੁਦਰਤ ਦਾ ਨਿਯਮ ਬਣਾਇਆ, ਇਹਨੂੰ ਵੇਖ ਕੇ ਵਾਹ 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 ਕਰਨ ਨੂੰ ਜੀ ਕਰਦਾ। ਸਾਡੀ ਬਹੁਤੀ ਪ੍ਰੋਬਲਮ ਇਹ ਹੈ ਕਿ ਨਾ ਤੇ ਪਰਮਾਤਮਾ ਦੇ ਨਿਯਮਾਂ ਨੂੰ ਸਮਝੇ ਅਸੀਂ, ਨਾ ਆਪਣੇ ਮਾਈਂਡ ਨੂੰ ਸਮਝ ਸਕੇ ਆ, ਨਾ ਰੱਬ ਪਰਮਾਤਮਾ ਨੂੰ, ਨੇਚਰ। ਦੋ ਚੀਜ਼ਾਂ ਨੂੰ ਸਮਝਿਓ, ਇੱਕ ਕਾਦਰ ਦੇ ਸੁਭਾਅ ਨੂੰ ਤੇ ਇੱਕ ਬੰਦੇ ਦੇ ਸੁਭਾਅ ਨੂੰ। ਕੁਦਰਤ ਕਿਵੇਂ ਕੰਮ ਕਰਦੀ ਹੈ ਇੱਕ ਤੇ ਇਹ ਸਮਝਣਾ ਹੈ, ਇੱਕ ਸਾਡਾ ਮਾਈਂਡ ਕਿਵੇਂ ਕੰਮ ਕਰਦਾ ਇਹ ਸਮਝਣਾ ਹੈ। ਦੋ ਗੱਲਾਂ ਸਮਝਣੀਆਂ ਨੇ। ਦੋਨਾਂ ਚੀਜ਼ਾਂ ਨੂੰ ਜਦੋਂ ਵੇਖਦੇ ਆ ਫਿਰ ਵਾਹ ਵਾਹ ਕਰਨ ਨੂੰ ਜੀ ਕਰਦਾ, ਵਾਹ ਬਈ ਵਾਹ, ਵਾਹ ਬਈ ਵਾਹ। ਫਿਰ ਇਹਨੂੰ ਤੁਸੀਂ ਭਾਵੇਂ ਇੱਕ ਵਾਰੀ ਜਦੋਂ ਸਵਾਦ ਆਵੇ, ਹੁਣ ਜਿਵੇਂ ਆਪਾਂ ਰੋਟੀ ਖਾ ਰਹੇ ਹੋਈਏ, ਆਪਾਂ ਵਾਹ ਵਾਹ ਕਰੀਏ, ਸਵਾਦ ਆਇਆ ਫਿਰ ਕਹੀਏ। ਇਸੇ ਤਰ੍ਹਾਂ ਪ੍ਰਮਾਤਮਾ ਦੇ ਗੁਣਾਂ ਨੂੰ, ਮਾਈਂਡ ਦੇ ਸਿਸਟਮ ਨੂੰ, ਰੱਬ ਦੇ ਸਿਸਟਮ ਨੂੰ, ਕੁਦਰਤ ਨੂੰ ਵੇਖ ਵੇਖ ਕੇ ਫਿਰ ਕਹੋ ਵਾਹਿਗੁਰੂ ਵਾਹਿਗੁਰੂ। ਹਿੰਦੂ ਕਵੇ ਰਾਮ ਰਾਮ, ਉਹਨੂੰ ਰਮੇ ਨੂੰ ਵੇਖ ਵੇਖ ਕੇ ਕਵੇ ਰਾਮ ਰਾਮ, ਫਿਰ ਸਵਾਦ ਆਉਂਦਾ। ਹੁਣ ਸਾਡੇ ਕੀ ਹੈ, ਰੀਸਮ ਰੀਸੀ ਚੱਲ ਰਿਹਾ, ਵਾਹਿਗੁਰੂ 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 ਵਾਹਿਗੁਰੂ, ਤੇ ਕਈ ਤੇ ਸੁੰਨ ਹੋ ਗਏ ਐ ਕਰ ਕਰਕੇ। ਹੋਣਾ ਚਾਹੀਦਾ ਸੀ ਮਾਈਂਡ ਡਿਵੈਲਪ, ਹੋਣਾ ਚਾਹੀਦਾ ਸੀ ਤਿੱਖਾ, ਖੁੰਡੇ ਹੋ ਗਏ ਸਗੋਂ। ਹੋਣੇ ਚਾਹੀਦੇ ਸੀ ਐਕਟਿਵ, ਹੋਣੇ ਚਾਹੀਦੇ ਸੀ ਕਾਇਮ, ਬਣਨੇ ਚਾਹੀਦੇ ਸੀ ਰੋਲ ਮਾਡਲ, ਪਰ ਡੈੱਡ ਕਰ ਲਿਆ ਮਾਈਂਡ। ਫਿਰ ਸੁਣੋ, ਸਮਝ ਕੇ ਕਰੋ ਤੁਸੀਂ, ਫੀਲ ਕਰਕੇ ਵਾਹਿਗੁਰੂ ਵਾਹਿਗੁਰੂ ਕਰੋ, ਹਾਜ਼ਰ ਸਮਝ ਕੇ ਵਾਹਿਗੁਰੂ ਵਾਹਿਗੁਰੂ ਕਰੋ, ਉਹਦੇ ਗੁਣਾਂ ਨੂੰ ਜਾਣ ਕੇ ਵਾਹਿਗੁਰੂ ਵਾਹਿਗੁਰੂ ਕਰੋ। ਆ ਜਿਹੜਾ ਸ਼ਬਦ ਹੈ ਨਾ, ਆ ਸ਼ਬਦ ਜਿਹੜਾ ਆਪਾਂ ਪੜ੍ਹਿਆ, ਸਿੰਘੋ ਧਿਆਨ ਨਾਲ ਸੁਣਿਓ, ਵਾਹਿਗੁਰੂ ਵਾਹਿਗੁਰੂ ਕਰਦੇ ਬੜੇ ਵੇਖੇ ਹੈ। ਸੁਣੋ, ਕਹਿੰਦੇ ਮੇਰਿਆ ਰੱਬਾ ਮੇਰਾ ਨਾਮ ਤੇ ਪੈ ਗਿਆ ਰਾਮਦਾਸ, ਵੀ ਰੱਬ ਦਾ ਬੜਾ ਭਗਤ ਹੈ। ਜਦੋਂ ਅਗਲਾ ਮੈਨੂੰ ਐ ਬੈਠੇ ਨੂੰ ਵੇਖਦਾ ਹੈ ਵੀ ਆਹ ਤੇ ਐ ਅੱਖਾਂ ਬੰਦ ਕੀਤੀਆਂ ਨੇ, ਇਹ ਐ ਕਰ ਰਿਹਾ ਰਾਮ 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 ਰਾਮ, ਤੇ ਨਾਮ ਮੇਰਾ ਕੀ ਪੈ ਗਿਆ? ਬੜਾ ਰਾਮ ਦਾ ਦਾਸ ਹੈ ਬਈ, ਵਾਹਿਗੁਰੂ ਵਾਹਿਗੁਰੂ। ਆਪਾਂ ਜਿਵੇਂ ਆਪਾਂ ਕਰਦੇ ਹੋਈਏ ਸਿੱਖ ਇੱਥੇ ਬਹਿ ਕੇ ਵਾਹਿਗੁਰੂ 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 ਵਾਹਿਗੁਰੂ, ਤੇ ਵੇਖਣ ਵਾਲੇ ਭਲਾ ਕੀ ਕਹਿਣਗੇ ਆਲੇ ਦੁਆਲੇ ਵਾਲੇ, ਵੀ ਬੱਲੇ ਬੱਲੇ ਬਾਹਲਾ ਵੱਡਾ ਭਗਤ ਹੈ, ਇਹ ਤਾਂ ਵਾਹਿਗੁਰੂ ਵਾਹਿਗੁਰੂ ਬਹੁਤ ਕਰਦਾ, 3 ਘੰਟੇ ਹਟਿਆ ਹੀ ਨਹੀਂ, ਇਹ ਤਾਂ 5 ਘੰਟੇ ਵਾਹਿਗੁਰੂ ਵਾਹਿਗੁਰੂ ਕਰੀ ਗਿਆ, ਇਹ ਤਾਂ ਬਹੁਤ ਵੱਡਾ ਭਗਤ ਹੈ। ਕਹਿੰਦੇ ਮੇਰਿਆ ਰੱਬਾ ਰਾਮ ਰਾਮ ਕਰਦੇ ਨੂੰ ਵੇਖ ਕੇ ਮੇਰਾ ਨਾਮ ਲੋਕਾਂ ਨੇ ਰਾਮਦਾਸ ਕਹਿਤਾ ਮੈਨੂੰ, ਵੀ ਰੱਬ ਦਾ ਬੜਾ ਦਾਸ ਹੈ। ਪਰ ਸੱਚੀ ਗੱਲ ਇਹ ਹੈ, ਮੈਂ ਤੇਰੇ ਗੁਣਾਂ ਨੂੰ ਤੇ ਜਾਣਿਆ ਹੀ ਨਹੀਂ, ਜੀਭ ਨਾਲ ਕਰੀ ਜਾਂਦਾ ਵਾਹਿਗੁਰੂ ਵਾਹਿਗੁਰੂ ਰਾਮ ਰਾਮ। ਤੇਰੇ ਸਿਸਟਮ ਨੂੰ ਵੀ ਸਮਝਿਆ ਨਹੀਂ, ਤੇਰੇ ਨਿਯਮਾਂ ਨੂੰ ਮੈਂ ਸਮਝਦਾ ਨਹੀਂ, ਜੀਭ ਤੋਂ ਵਾਹਿਗੁਰੂ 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 ਕਰੀ ਚੱਲੋ ਜਿੰਨਾ ਮਰਜ਼ੀ। ਪਰ ਪਰਮਾਤਮਾ ਦੇ ਗੁਣਾਂ ਨੂੰ, ਉਹਦੇ ਨਿਯਮਾਂ ਨੂੰ, ਉਹਦੇ ਸੁਭਾਅ ਨੂੰ, ਮੇਰੇ ਰੱਬ ਦੇ ਸੁਭਾਅ ਨੂੰ ਸਮਝਣਾ ਪੈਣਾ ਹੈ।
ਉਹਦੀ ਘਾੜਤ ਘੜੀ ਜਿਹੜਾ ਮਾਈਂਡ ਹੈ, ਇਹਨੂੰ ਸਮਝਣਾ ਪੈਣਾ ਹੈ, ਇਹਦੀ ਲੋੜ ਹੈ। ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਨੂੰ ਤੇ ਸਮਝਿਆ ਨਹੀਂ। ਆ ਹੁਣ ਸ਼ਬਦ ਸੁਣ ਕੇ ਵੇਖੋ ਭਲਾ, ਬਿਲਕੁਲ ਕਲੀਅਰ ਹੋ ਜੂ ਗੱਲ ਚੰਗੀ ਤਰ੍ਹਾਂ। ਫੇਰ ਸੁਣਿਓ ਵੀ ਨਾਮ ਮੇਰਾ ਪੈ ਗਿਆ, ਜਾਣਦਾ ਮੈਂ ਕੱਖ ਵੀ ਨਹੀਂ, ਹਰ ਆਰਾਧਨਾ ਜਾਨਾ ਰੇ, ਇਹ ਤੇ ਕੱਖ ਨਹੀਂ ਪਤਾ। ਹਰ ਹਰ ਗੁਰ ਗੁਰ ਕਰਤਾ ਰੇ। ਜਦੋਂ ਮੈਂ ਜੀਭ ਤੋਂ ਹਰੀ ਹਰੀ ਗੁਰੂ ਗੁਰੂ ਕਰਦਾ, ਲੋਕਾਂ ਦੇ ਵਿੱਚ ਮੇਰਾ ਨਾਮ ਬੜਾ ਬਣ ਗਿਆ ਵੀ ਇਹ ਤੇ ਭਗਤ ਬਹੁਤ ਵਧੀਆ। ਲੋਕੀ ਇਹ ਕਹਿਣ ਲੱਗ ਗਏ ਵੀ ਇਹ ਤੇ ਭਗਤ ਹੈ। ਜਦੋਂ ਅਗਲਾ ਮੈਨੂੰ ਕਹਿੰਦਾ ਹੈ ਵੀ ਭਾਈ ਸਾਹਿਬ ਤੁਸੀਂ ਤੇ ਬਹੁਤ ਭਗਤੀ ਕਰਦੇ ਹੋ, ਤੁਸੀਂ ਤੇ ਬਹੁਤ ਨਾਮ ਜਪਦੇ ਹੋ, ਤੇ ਮੈਨੂੰ ਵੀ ਮਾਣ ਜਿਹਾ ਹੋਣ ਲੱਗ ਗਿਆ ਵੀ ਸੱਚੀ ਯਾਰ ਮੈਂ ਨਾਮ ਜਪਣ ਲੱਗ ਗਿਆ, ਸੱਚੀ ਮੈਨੂੰ ਪ੍ਰਾਪਤੀ ਹੋ ਗਈ। ਪਰ ਮੇਰੇ ਆਪੇ ਨੂੰ ਤੇ ਪਤਾ ਹੀ ਹੈ, ਮੈਨੂੰ ਤੇ ਪਤਾ ਹੀ ਹੈ ਮਨਾ, ਤੈਨੂੰ ਕੱਖ ਨਹੀਂ ਪਤਾ, ਲੋਕ ਹੀ ਤੈਨੂੰ ਭਗਤ ਕਹੀ ਜਾਂਦੇ ਨੇ। ਆਖੋ ਸਤਨਾਮ। ਫਿਰ ਸੁਣੋ, ਹਰ ਆਰਾਧਨਾ ਜਾਨਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਜੀਭ ਤੋਂ ਕਰੀ ਜਾਨਾ ਹਰੀ ਹਰੀ ਗੁਰੂ ਗੁਰੂ, ਪਰ ਆਰਾਧਨਾ ਮੈਨੂੰ ਆਉਂਦਾ ਨਹੀਂ। ਜੀਭ ਤੋਂ ਕਰਨਾ ਤੇ ਹਰੇਕ ਨੂੰ ਹੀ ਆ ਜਾਂਦਾ ਹੈ। ਸਿੰਘੋ ਜਰਾ ਬੋਲਿਓ ਵਾਹਿਗੁਰੂ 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 ਵਾਹਿਗੁਰੂ। ਇਹ ਤੇ ਹਰੇਕ ਕਰ ਲੈਂਦਾ। ਹਰ ਆਰਾਧਨਾ ਜਾਨਾ ਰੇ, ਉਹ ਕਿਹੜਾ ਫਿਰ ਜਿਹੜਾ ਆਉਂਦਾ ਨਹੀਂ ਹਰੇਕ ਨੂੰ। ਆ ਤੇ ਤੁਸੀਂ ਨਿੱਕੇ ਜਿਹੇ 5 ਸਾਲ ਦੇ ਬੱਚੇ ਨੂੰ ਪੜ੍ਹਾਓ ਵੀ ਪੜ੍ਹੂ, ਇਹ ਤੇ ਹਰੇਕ ਕਰ ਲੈਂਦਾ। ਸਾਰੇ ਬੋਲਦੇ ਹੋ ਤੁਸੀਂ ਹੁਣ, ਪਰ ਇੱਥੇ ਇਹ ਕਿਹਾ ਵੀ ਮੇਰੇ ਰੱਬਾ ਮੈਂ ਆਉਂਦਾ ਨਹੀਂ, ਮੈਨੂੰ ਅਸਲ ਮੈਨੂੰ ਨਹੀਂ ਆਉਂਦਾ, ਅਸਲ ਨਹੀਂ ਆਉਂਦਾ। ਜੀਭ ਤੋਂ ਤੇ ਕਰ ਲੈਂਦੇ ਹਾਂ ਅਸੀਂ ਸਾਰੇ।
ਰਾਮ ਰਾਮ ਕਰਤਾ ਸਭ ਜਗ ਫਿਰੈ।
ਲਓ ਪੂਰਾ ਸ਼ਬਦ ਸੁਣੋ, ਨਾਲ ਗਾਓ।
ਰਾਮ ਨਾ ਪਾਇਆ ਜਾਏ।
ਪੜੋ।
ਰਾਮ ਰਾਮ
ਰਾਮ ਕਰਤਾ
ਅਗਮ ਅਗੋਚਰ ਅਤ ਵੱਡਾ, ਅਤੁਲ ਨਾ ਤੁਲਿਆ ਜਾਏ। ਕੀਮਤ ਕਿਨੈ ਨਾ ਪਾਇਆ, ਕਿਤੈ ਨਾ ਲਿਆ ਜਾਏ।
ਗੁਰ ਕੈ ਸ਼ਬਦ ਭੇਦਿਆ।
ਆ ਪੰਕਤੀ ਯਾਦ ਰੱਖਿਓ, ਆ ਤਰੀਕਾ ਇੱਕ ਬਸ। ਕਹਿਣਾ ਨਹੀਂ, ਗਿਆਨ ਲੈਣਾ, ਅਕਲ ਲੈਣੀ, ਸਮਝ ਲੈਣੀ। ਮਨ ਨੂੰ ਵਿੰਨ੍ਹਿਆ ਗੁਰੂ ਦੇ ਸ਼ਬਦ ਦੁਆਰਾ ਜਾਂਦਾ। ਆ ਜਿਹੜੇ ਬਚਨ ਸੁਣਾਉਂਦੇ ਆ, ਇਹਦੇ ਨਾਲ ਮਨ ਨੂੰ ਸਮਝ ਪੈਂਦੀ ਹੈ। ਮਨ ਨੇ ਕਹਿਣਾ ਹੈ, ਜੀਭ ਤੋਂ ਤੇ ਵਾਹਿਗੁਰੂ ਵਾਹਿਗੁਰੂ ਬੜੀ ਦੁਨੀਆ ਕਰ ਲੈਂਦੀ ਹੈ। ਰਾਮ ਰਾਮ ਸਾਰਾ ਜੱਗ ਹੀ ਕਰਦਾ ਫਿਰਦਾ ਹੈ। ਲੱਖਾਂ ਕਰੋੜਾਂ ਦੁਨੀਆ ਹੈ ਜੀ ਅੱਜ ਰਾਮ ਰਾਮ ਕਰਨ ਵਾਲੀ, ਕਰੋੜਾਂ ਹੀ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਹੈ। ਗੱਲ ਤੇ ਸਾਰੀ ਦੀ ਸਾਰੀ ਮਨ ਤੇ ਖੜੀ ਹੈ। ਮਨ ਨੇ ਸਮਝਣਾ ਹੈ, ਮਨ ਨੂੰ ਦਾਤ ਮਿਲਣੀ ਹੈ ਨਾਮ ਦੀ। ਉਹ ਤੇ ਮਨ ਪਰਮਾਤਮਾ ਦੇ ਗੁਣਾਂ ਨੂੰ ਮਹਿਸੂਸ ਕਰਦਾ ਹੈ, ਉਹਦੇ ਸਿਸਟਮ ਨੂੰ ਸਮਝ ਕੇ ਫਿਰ ਪਹਿਲਾਂ ਮਨ ਕਵੇ, ਫਿਰ ਧੱਕੇ ਨਾਲ ਹੀ ਨਿਕਲੇ। ਪਿਆਰਿਓ, ਸੋਚ ਕੇ ਕਹਿੰਦੇ ਹੁੰਦੇ ਆ। ਜਦੋਂ ਆਪਾਂ ਰੋਟੀ ਦਾ ਸਵਾਦ ਲੈ ਲਈਏ, ਫਿਰ ਐ ਸੋਚੋਗੇ ਤੁਸੀਂ ਵੀ ਹੁਣ ਵਾਹ ਵਾਹ ਕਰੀਏ, ਆਪੇ ਹੀ ਨਿਕਲ ਜਾਂਦਾ। ਫਿਰ ਤੇ ਕਹਿਣ ਐ ਥੋੜਾ ਕਹਿਣਾ ਪਊ ਮੈਨੂੰ ਵੀ ਗੱਜ ਕੇ ਆਖੋ ਸਤਨਾਮ ਸ਼੍ਰੀ, ਫਿਰ ਤੇ ਤੁਹਾਡੇ ਅੰਦਰੋਂ ਆਪੇ ਹੀ ਨਿਕਲ ਵਾਹਿਗੁਰੂ। ਆ ਕਈ ਵਾਰੀ ਕਵਿਤਾ ਸੁਣਦਿਆਂ ਸੁਣਦਿਆਂ ਜੀ ਨਹੀਂ ਆਪੇ ਹੀ ਨਿਕਲ ਜਾਂਦਾ, ਵਾਹ ਵਾਹ, ਐ ਆਉਂਦਾ ਅੰਦਰੋਂ। ਉਹ ਹੈ ਅਸਲੀ। ਪਹਿਲਾਂ ਸਵਾਦ ਤੇ ਆਵੇ ਮਨ ਨੂੰ, ਫਿਰ ਆਪੇ ਹੀ ਨਿਕਲੇ। ਇਹ ਕਰਨਾ ਪੈਂਦਾ, ਉਹ ਆਉਂਦਾ ਹੈ, ਆਪਣੇ ਆਪ ਪਤਾ ਲੱਗਦਾ। ਉਹ ਤੇ ਵਾਹ ਵਾਹ ਨਿਕਲਦਾ ਹੈ ਅੰਦਰੋਂ, ਅੰਦਰੋਂ ਨਿਕਲਦਾ। ਉਹ ਤੇ ਨਾ ਵੀ ਜੇ ਸ਼ਬਦ ਤੇਰੇ ਕੋਲ ਨਾ ਵੀ ਹੋਏ ਨਾ, ਤਾਂ ਵੀ ਕੋਈ ਨਹੀਂ। ਤੂੰ ਜੀਭ ਤੋਂ ਨਾ ਵੀ ਕਹੀਂ ਸ਼ਬਦ, ਰਾਮ ਵਾਹਿਗੁਰੂ ਨਾ ਵੀ ਕਹੇਗਾ, ਪਰ ਅੰਦਰ ਤੇ ਝਰਨਾਹਟ ਉਹਦੀ ਲੋੜ ਹੈ, ਬਸ ਉਹ ਚਾਹੀਦਾ। ਮਸਤੀ ਉਹਨੇ ਚਾੜਨੀ ਹੈ, ਜੀਭ ਵਾਲੇ ਨੇ ਨਹੀਂ ਚਾੜਨੀ। ਜੀਭ ਤੋਂ ਜਿੰਨਾ ਮਰਜ਼ੀ ਕਹੀ ਜਾਓ, ਜੀਭ ਤੋਂ ਤੇ ਨਾ ਵੀ ਕਹੇਗਾ ਸਰਜੂ। ਅੰਦਰੋਂ ਪਹਿਲਾਂ ਅੰਦਰੋਂ ਝਰਨਾਹਟ ਛਿੜੇ, ਫਿਰ।